ਦੋਸਤੋ, ਕੀ ਤੁਹਾਨੂੰ ਵੀ ਪੈਸੇ ਦੀ ਜ਼ਰੂਰਤ ਹੈ ਅਤੇ ਕੀ ਤੁਸੀਂ ਵੀ ਪੈਸੇ ਕਮਾਉਣਾ ਚਾਹੁੰਦੇ ਹੋ? ਜੇਕਰ ਹਾਂ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਟਸਐਪ ਦੇ ਮਾਧਿਅਮ ਦੇ ਨਾਲ ਪੈਸੇ ਕਮਾਉਣ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਵਟਸਐਪ ਤਾਂ ਤੁਸੀਂ ਵਰਤ ਹੀ ਰਹੇ ਹੋਵੋਗੇ ਅਤੇ ਜੇਕਰ ਤੁਸੀਂ ਵਟਸਐਪ ਦੀ ਵਰਤੋਂ ਕਰਦੇ ਹੋ ਤਾਂ ਫਿਰ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਵਟਸਐਪ ਦੇ ਮਾਧਿਅਮ ਦੇ ਨਾਲ ਤੁਸੀਂ ਪੈਸੇ ਵੀ ਕਮਾ ਸਕਦੇ ਹੋ। ਇੱਕ ਹੀ ਨਹੀਂ ਬਲਕਿ ਕਈ ਤਰੀਕਿਆਂ ਦੇ ਨਾਲ ਵਟਸਐਪ ਦੇ ਨਾਲ ਵੀ ਪੈਸੇ ਕਮਾਏ ਜਾ ਸਕਦੇ ਹਨ। ਤਾਂ ਫਿਰ ਅੱਜ ਦੀ ਇਹ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ। ਅੱਗੇ ਵਧਣ ਤੋਂ ਪਹਿਲਾਂ ਅਤੇ ਵਟਸਐਪ ਦੇ ਨਾਲ ਪੈਸੇ ਕਮਾਉਣ ਦੇ ਤਰੀਕੇ ਦੇਖਣ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅਤੇ ਹੁਣ ਤੁਸੀਂ ਸਾਡੀਆਂ ਖਬਰਾਂ ਤੇ ਸਾਡੀ ਵੀਡੀਓ ਸਾਡੀ ਵੈਬਸਾਈਟ baijpunjabi.in ਦੇ ਉੱਪਰ ਵੀ ਦੇਖ ਸਕਦੇ ਹੋ। ਦੋਸਤੋ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਹੈ ਕਿ ਵਟਸਐਪ ਦੇ ਨਾਲ ਕਈ ਤਰੀਕਿਆਂ ਦੇ ਨਾਲ ਪੈਸੇ ਕਮਾਏ ਜਾ ਸਕਦੇ ਆ, ਜਿਸ ਦੇ ਵਿੱਚੋਂ ਪਹਿਲਾ ਤਰੀਕਾ ਹੈਗਾ ਕਿ ਫਲਿੱਪਕਾਰਟ ਜਾਂ ਫਿਰ Amazon ਵਰਗੀ ਕੰਪਨੀਆਂ ਦਾ ਐਫੀਲੀਏਟਡ ਪ੍ਰੋਗਰਾਮ ਸਾਈਨ ਅਪ ਕਰਨ ਦੇ ਨਾਲ, ਜੁਆਇਨ ਕਰਨ ਦੇ ਨਾਲ। ਦੋਸਤੋ, ਜੇਕਰ ਤੁਸੀਂ ਫਲਿੱਪਕਾਰਟ ਦਾ ਐਫੀਲੀਏਟਡ ਪ੍ਰੋਗਰਾਮ ਹੈਗਾ ਉਸ ਨੂੰ ਸਾਈਨ ਅਪ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਫਲਿੱਪਕਾਰਟ ਦੇ ਉੱਪਰ ਪਏ ਹੋਏ ਕਿਸੇ ਵੀ ਪ੍ਰੋਡਕਟ ਨੂੰ ਆਪਣੇ ਵਟਸਐਪ ਦੇ ਉੱਪਰ ਲਿੰਕ ਬਣਾ ਕੇ ਭੇਜ ਸਕਦੇ ਹੋ ਜਾਂ ਆਪਣੇ ਸਟੇਟਸ ਦੇ ਉੱਪਰ ਇਹਨਾਂ ਲਿੰਕਾਂ ਨੂੰ ਲਗਾ ਸਕਦੇ ਹੋ। ਤਾਂ ਫਿਰ ਜਿਹੜਾ ਵੀ ਵਿਅਕਤੀ ਤੁਹਾਡੇ ਵਟਸਐਪ ਦੇ ਉੱਪਰੋਂ ਜਾਂ ਫਿਰ ਤੁਹਾਡੇ ਸਟੇਟਸ ਦੇ ਉੱਪਰੋਂ ਉਹਨਾਂ ਲਿੰਕਾਂ ਦੇ ਮਾਧਿਅਮ ਰਾਹੀਂ ਜਾ ਕੇ ਫਲਿੱਪਕਾਰਟ ਤੋਂ ਕੋਈ ਵੀ ਸਮਾਨ ਖਰੀਦੇਗਾ ਤਾਂ ਫਿਰ ਤੁਹਾਨੂੰ ਉਸ ਸਮਾਨ ਦੀ ਕਮਿਸ਼ਨ ਮਿਲੇਗੀ। ਸੋ ਤੁਸੀਂ ਵਟਸਐਪ ਦੀ ਵਰਤੋਂ ਵੀ ਕਰੋ ਅਤੇ ਫਲਿੱਪਕਾਰਟ ਜਾਂ ਫਿਰ Amazon ਆਦਿ ਕੰਪਨੀਆਂ ਦਾ ਐਫੀਲੀਏਟਡ ਪ੍ਰੋਗਰਾਮ ਸਾਈਨ ਅਪ ਕਰ ਲਓ ਅਤੇ ਉਸ ਤੋਂ ਬਾਅਦ ਸਾਈਨ ਅਪ ਕਰਨ ਤੋਂ ਬਾਅਦ ਉਸ ਐਪਲੀਕੇਸ਼ਨ ਦੇ ਵਿੱਚ ਜਾ ਕੇ ਆਪਣੇ ਮਨਪਸੰਦ ਪ੍ਰੋਡਕਟ, ਜੋ ਤੁਸੀਂ ਪ੍ਰੋਡਕਟ ਆਪਣੇ ਵਟਸਐਪ ਦੇ ਮਾਧਿਅਮ ਦੇ ਨਾਲ ਵੇਚਣਾ ਚਾਹੁੰਦੇ ਹੋ, ਉਹਨਾਂ ਦਾ ਲਿੰਕ ਜਨਰੇਟ ਕਰੋ ਅਤੇ ਉਸ ਨੂੰ ਆਪਣੇ ਵਟਸਐਪ ਦੇ ਉੱਪਰ ਲਗਾਓ ਅਤੇ ਫਿਰ ਤੁਸੀਂ ਪੈਸੇ ਕਮਾਓ। ਹੁਣ ਆਪਾਂ ਦੂਸਰਾ ਤਰੀਕਾ ਵੀ ਦੇਖ ਲੈਂਦੇ ਹਾਂ। ਵਟਸਐਪ ਦੇ ਨਾਲ ਪੈਸੇ ਕਮਾਉਣ ਦਾ ਦੂਸਰਾ ਤਰੀਕਾ ਹੈ ਰੈਫਰਲ ਐਪਲੀਕੇਸ਼ਨਾਂ ਕਰਨੀਆਂ। ਵੱਖ-ਵੱਖ ਐਪਲੀਕੇਸ਼ਨਾਂ ਜਦੋਂ ਤੁਸੀਂ ਰੈਫਰ ਕਰਦੇ ਹੋ, ਉਹ ਐਪਲੀਕੇਸ਼ਨਾਂ ਵਾਲੇ ਕਹਿੰਦੇ ਨੇ ਕਿ ਤੁਸੀਂ ਸਾਡੀ ਐਪਲੀਕੇਸ਼ਨ ਨੂੰ ਰੈਫਰ ਕਰੋ ਅਤੇ ਕਿਸੇ ਹੋਰ ਦੇ ਮੋਬਾਈਲ ਦੇ ਵਿੱਚ ਇੰਸਟਾਲ ਕਰਵਾਓ ਤਾਂ ਤੁਹਾਨੂੰ ਕਮਿਸ਼ਨ ਮਿਲੇਗੀ। ਇਹ ਕਮਿਸ਼ਨ 50, 100, 200, 500 ਇਸ ਤਰ੍ਹਾਂ ਵੱਖ-ਵੱਖ ਰੁਪਈਆਂ ਨਾਲ ਵੱਖ-ਵੱਖ ਕੰਪਨੀਆਂ ਦੇ ਵੱਲੋਂ ਦਿੱਤੀ ਜਾਂਦੀ ਹੈ। ਸੋ ਤੁਸੀਂ ਇਹਨਾਂ ਐਪਲੀਕੇਸ਼ਨਾਂ ਨੂੰ ਆਪਣੇ ਵਟਸਐਪ ਦੇ ਉੱਪਰ ਆਪਣੇ ਯਾਰਾਂ ਮਿੱਤਰਾਂ, ਆਪਣੇ ਦੋਸਤਾਂ ਨੂੰ ਰੈਫਰ ਕਰੋ ਅਤੇ ਜਦੋਂ ਉਹ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਲੈਣਗੇ, ਇੰਸਟਾਲ ਕਰ ਲੈਣਗੇ, ਤਾਂ ਉਸ ਤੋਂ ਬਾਅਦ ਰੈਫਰ ਪ੍ਰੋਗਰਾਮ ਦੇ ਤਹਿਤ ਤੁਹਾਨੂੰ ਉਸ ਦੀ ਵੀ ਕਮਿਸ਼ਨ ਮਿਲ ਸਕਦੀ ਹੈ। ਹੁਣ ਦੋਸਤੋ, ਵਟਸਐਪ ਨਾਲ ਪੈਸੇ ਕਮਾਉਣ ਦਾ ਤੀਸਰਾ ਤਰੀਕਾ ਹੈਗਾ ਤੁਸੀਂ ਆਪਣੇ ਪ੍ਰੋਡਕਟ ਵੇਚ ਸਕਦੇ ਹੋ ਅਤੇ ਆਪਣੇ ਪ੍ਰੋਡਕਟਸ ਤੁਸੀਂ ਵਟਸਐਪ ਦੇ ਉੱਪਰ ਵੀ ਪ੍ਰਦਰਸ਼ਿਤ ਕਰੋ ਅਤੇ ਲੋਕਾਂ ਤੱਕ ਇਹਨਾਂ ਦੀ ਜਾਣਕਾਰੀ ਪਹੁੰਚਾਓ, ਤਾਂ ਤੁਹਾਡੇ ਇਹ ਪ੍ਰੋਡਕਟ ਤੁਹਾਡੇ ਵਟਸਐਪ ਦੇ ਮਾਧਿਅਮ ਦੇ ਨਾਲ ਲੋਕਾਂ ਤੱਕ ਜਾਣਕਾਰੀ ਪਹੁੰਚਣ ਤੋਂ ਬਾਅਦ ਜੇਕਰ ਵਿਕਦੇ ਆ ਤਾਂ ਫਿਰ ਉਸ ਦੇ ਨਾਲ ਵੀ ਤੁਸੀਂ ਆਪਣੀ ਕਮਾਈ ਦੇ ਵਿੱਚ ਵਾਧਾ ਕਰ ਸਕਦੇ ਹੋ। ਸੋ ਆਪਣੇ ਵੱਲੋਂ ਵੇਚੇ ਜਾ ਰਹੇ ਕਿਸੇ ਪ੍ਰੋਡਕਟ ਨੂੰ ਤੁਸੀਂ ਵਟਸਐਪ ਦੇ ਉੱਪਰ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਹੁਣ ਵਟਸਐਪ ਦੇ ਨਾਲ ਪੈਸੇ ਕਮਾਉਣ ਦਾ ਇੱਕ ਚੌਥਾ ਤਰੀਕਾ ਵੀ ਹੈ, ਉਹ ਇਹ ਹੈ ਕਿ ਤੁਸੀਂ ਆਪਣੇ ਵਟਸਐਪ ਗਰੁੱਪ ਨੂੰ ਪੇਡ ਕਰ ਸਕਦੇ ਹੋ। ਤੁਸੀਂ ਆਪਣਾ ਵਟਸਐਪ ਗਰੁੱਪ ਬਣਾ ਸਕਦੇ ਹੋ ਅਤੇ ਉਸ ਤੋਂ ਬਾਅਦ ਆਪਣੇ ਲੋਕਲ ਇਲਾਕੇ ਦੇ ਵਿੱਚ ਉਸ ਗਰੁੱਪ ਨੂੰ ਪ੍ਰਚਲਿਤ ਕਰ ਸਕਦੇ ਹੋ। ਜਦੋਂ ਤੁਹਾਡਾ ਗਰੁੱਪ ਪ੍ਰਚਲਿਤ ਹੋ ਜਾਵੇਗਾ, ਮਸ਼ਹੂਰ ਹੋ ਜਾਵੇਗਾ, ਤਾਂ ਫਿਰ ਤੁਸੀਂ ਉਸ ਗਰੁੱਪ ਨੂੰ ਪੇਡ ਕਰ ਸਕਦੇ ਹੋ, ਉਸ ਦੀ ਸਬਸਕ੍ਰਿਪਸ਼ਨ ਜਾਂ ਉਸ ਦੀ ਮੈਂਬਰਸ਼ਿਪ ਨੂੰ ਵੇਚ ਸਕਦੇ ਹੋ। ਤਾਂ ਫਿਰ ਜਦੋਂ ਲੋਕ ਤੁਹਾਡੀ ਮੈਂਬਰਸ਼ਿਪ ਲੈਣਗੇ ਤੇ ਤੁਹਾਡੀ ਸਬਸਕ੍ਰਿਪਸ਼ਨ ਲੈਣਗੇ ਤੁਹਾਡੇ ਵਟਸਐਪ ਗਰੁੱਪ ਨੂੰ ਜੁਆਇਨ ਕਰਨ ਦੇ ਲਈ, ਤਾਂ ਫਿਰ ਤੁਹਾਡੀ ਇਹ ਵੀ ਇੱਕ ਇਨਕਮ ਦਾ ਸਾਧਨ ਬਣ ਸਕਦਾ ਹੈ। ਸੋ ਦੋਸਤੋ, ਇਸ ਤਰ੍ਹਾਂ ਵਟਸਐਪ ਦੇ ਮਾਧਿਅਮ ਦੇ ਨਾਲ ਤੁਸੀਂ ਕਈ ਤਰੀਕਿਆਂ ਦੇ ਨਾਲ ਪੈਸੇ ਕਮਾ ਸਕਦੇ ਹੋ, ਇਸ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਪਰੰਤੂ ਦੋਸਤੋ, ਇੱਕ ਗੱਲ ਬਹੁਤ ਹੀ ਧਿਆਨ ਰੱਖਣ ਵਾਲੀ ਹੈ, ਕਿਉਂਕਿ ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਡਿਜੀਟਲ ਫਰਾਡ ਵੀ ਬਹੁਤ ਹੋ ਰਹੇ ਨੇ। ਸੋ ਵਟਸਐਪ ਦੇ ਉੱਪਰ ਆਏ ਹੋਏ ਕਿਸੇ ਵੀ ਲਿੰਕ ਨੂੰ ਜਦੋਂ ਤੱਕ ਤੁਹਾਡੀ ਤਸੱਲੀ ਨਾ ਹੋ ਜਾਵੇ, ਉਦੋਂ ਤੱਕ ਖੋਲ੍ਹਣਾ ਨਹੀਂ ਚਾਹੀਦਾ। ਕਿਤੇ ਐਵੇਂ ਨਾ ਹੋਵੇ ਕਿ ਕਿਸੇ ਵੀ ਲਿੰਕ ਨੂੰ, ਅਣਜਾਣ ਲਿੰਕ ਨੂੰ ਤੁਸੀਂ ਡਾਊਨਲੋਡ ਕਰੋ, ਤੁਸੀਂ ਕਾਪੀ ਕਰੋ ਅਤੇ ਫਿਰ ਤੁਸੀਂ ਕਿਸੇ ਜਾਲ ਦੇ ਵਿੱਚ ਫਸ ਜਾਓ। ਤਾਂ ਫਿਰ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕੀਤਾ ਹੋਵੇਗਾ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।